ਹਾਂਜੀ ਦੋਸਤੋ, penduzimidaar ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਸੇਲ ਵਾਲੇ ਦੋ ਜਾਨਵਰ ਦਿਖਾਉਣੇ ਆ। ਇੱਕ ਤਾਂ ਆਹ ਮਾਰਵਾੜੀ ਬਛੇਰੀ ਵੇਚਣੀ ਆ ਬਾਈ ਵਰਗਿਆਂ ਨੇ, ਤੇ ਦੂਜੀ ਹੈਗੀ ਆ ਮਿੱਤਰੋ ਆਹ ਇਕਾਹਠ ਇੰਚ ਦੀ ਨੁਕਰੀ ਘੋੜੀ। ਸੋ ਦੋਨੇ ਜਾਨਵਰ ਇਹ ਇੱਕੇ ਬੰਦੇ ਕੋਲੇ ਵਿਕਾਊ ਆ। ਪਹਿਲਾਂ ਗੱਲਬਾਤ ਆਪਾਂ ਐਸ ਮਾਰਵਾੜੀ ਬਛੇਰੀ ਬਾਰੇ ਕਰ ਲੈਂਦੇ ਆ। ਬਛੇਰੀ ਕੰਨੀ ਤੁਸੀਂ ਨਿਗਾਹ ਮਾਰੋ, ਹੱਡਾਂ ਪੈਰਾਂ ਦੀ ਬਹੁਤ ਜ਼ਿਆਦਾ ਖੁੱਲ੍ਹੀ ਆ, ਬਾਡੀ ਬਣਤਰ ਦੀ ਬਹੁਤ ਜ਼ਿਆਦਾ ਖੁੱਲ੍ਹੀ ਆ ਬਛੇਰੀ ਤੇ ਬਣਤਰਾਂ ਵੀ ਚੰਗੀਆਂ ਨੇ। ਅੱਠ ਮਹੀਨੇ ਦੀ ਉਮਰ ਆ, ਰਣੀਏ ਆਲੇ ਦੇਵਰਾਜ ਦੀ ਪੋਤੀ ਆ ਇਹ ਤੇ ਜੈਰਾਜ ਘੋੜੇ ਦੀ ਬੱਚੀ ਆ, ਜਿਹੜਾ ਰਸੂਲਪੁਰ ਵਾਲੇ ਸ਼ੇਰੇ ਸਰਪੰਚ ਦੇ ਕੋਲੇ ਆ। ਮੱਥੇ ਤੇ ਇਹਦੇ ਪਾਨ ਦਾ ਪੱਤਾ ਗਾ, ਬਹੁਤ ਜ਼ਿਆਦਾ ਸੋਹਣੀ ਮਾਰਕਿੰਗ ਆ ਤੇ ਬਾਕੀ ਸਾਰੀ ਬਛੇਰੀ ਜੈਡ ਬਲੈਕ ਆ। ਅੱਠ ਮਹੀਨੇ ਉਮਰ ਦੇ ਹਿਸਾਬ ਨਾਲ ਗਰੋਥ ਵੀ ਚੰਗੀ ਕਰਦੀ ਆਉਂਦੀ ਆ। ਬੈੱਡ ਬਾਡੀ ਇਹਦੀ ਤੁਸੀਂ ਚੈੱਕ ਕਰੋ, ਕੰਨ ਛੋਟਾ ਹੈਗਾ ਤੇ ਖੁੱਲ੍ਹੀ ਬਾਡੀ ਦੀ ਮਜ਼ਬੂਤ ਘੋੜੀ ਬਣ ਕੇ ਤਿਆਰ ਹੋਊਗੀ। ਸੋ ਇੱਕ ਤਾਂ ਇਹ ਬਛੇਰੀ ਵੇਚਣੀ ਆ ਬਾਈ ਵਰਗਿਆਂ ਨੇ, ਖੜਨੀ ਕਰਨੀ ਇਹਦੀ ਚੈੱਕ ਕਰੋ ਤੁਸੀਂ, ਸੁੰਬਾਂ ਸਾਂਬਾਂ ਕੰਨੀ ਇਹਦੇ ਹੱਡ ਗੋਡੇ ਕੰਨੀ ਨਿਗਾਹ ਮਾਰੋ, ਬਛੇਰੀ ਖੁੱਲ੍ਹੀ ਬਾਡੀ ਦੀ ਘੋੜੀ ਬਣ ਕੇ ਤਿਆਰ ਹੋਣੀ ਆ। ਲਾਈਨ ਵੀ ਇਹਦੀ ਚੰਗੀ ਆ ਤੇ ਮਾਂ ਵੀ ਤੁਹਾਨੂੰ ਸਟਾਰਟਿੰਗ ਦੇ ਵਿੱਚ ਵੀਡੀਓ ਦੇ ਵਿੱਚ ਦਿਸ ਗਈ ਹੋਣੀ ਆ, ਇਹਦੀ ਚੰਗੀ ਹਾਈਟ ਦੀ ਸੋਹਣੀ ਘੋੜੀ ਆ ਇਹਦੀ ਮਾਂ ਗੀ ਜਿਹੜੀ। ਸੋ ਇਹਦੇ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਦੂਜੀ ਜਿਹੜੀ ਨੁਕਰੀ ਘੋੜੀ ਆ, ਹੁਣ ਆਪਾਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਇਹ ਘੋੜੀ ਦੋਸਤੋ ਚੱਕ ਰੋਹੀ ਵਾਲੇ ਸੁਲਤਾਨ ਦੀ ਬੱਚੀ ਆ। ਇਕਾਹਠ ਇੰਚ ਇਹਦੀ ਹਾਈਟ ਆ, ਬਾਲ ਭੌਰੀਆਂ ਦੀ ਇਹ ਵੀ ਘੋੜੀ ਸਾਫ਼ ਆ ਬਿਲਕੁਲ ਤੇ ਬਛੇਰੀ ਵੀ ਕਲੀਅਰ ਆ। ਘੋੜੀ ਮੌਕੇ ਤੇ ਹੈਗੀ ਆ ਖਾਲੀ, ਬਾਕੀ ਤੁਸੀਂ ਲੈਂਥ ਲੁੰਥ ਇਹਦੀ ਚੈੱਕ ਕਰੋ, ਬਣਤਰਾਂ ਦੀ ਬਹੁਤ ਜ਼ਿਆਦਾ ਚੰਗੀ ਆ, ਸਾਊ ਸ਼ਰੀਫ ਘੋੜੀ ਆ, ਮੂੰਹ ਮਹਾਂਦਰੇ ਦੀ ਸੋਹਣੀ ਆ, ਕੰਨ ਕੁੰਨ ਦਾ ਡਿਜ਼ਾਈਨ ਵੀ ਸੋਹਣਾ ਗਾ, ਧੌਣ ਧੂਣ ਲੰਮੀ ਆ, ਪਤਲੀ ਆ ਤੇ ਮੌਕੇ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਘੋੜੀ ਖਾਲੀ ਆ, ਬੱਚੇ ਚੰਗੇ ਦਿੰਦੀ ਆ। ਕੁਛ ਕੁ ਟਾਈਮ ਪਹਿਲਾਂ ਬਾਈ ਵਰਗਿਆਂ ਨੇ ਇਹਦੀ ਜਿਹੜੀ ਬਛੇਰੀ ਆ ਉਹ ਪਿਛਲੇ ਸੂਏ ਦੀ ਸੇਲ ਹੋ ਗਈ ਸੀਗੀ। ਸੋ ਇਹਦੇ ਬਾਰੇ ਵੀ ਤੁਸੀਂ ਗੱਲ ਕਰ ਸਕਦੇ ਹੋ। ਐਡਰੈਸ ਨੋਟ ਕਰ ਲਓ, ਮੋਗੇ ਜ਼ਿਲ੍ਹੇ ਦਾ ਪਿੰਡ ਆਗਾ ਖਾਈ। ਕੰਟੈਕਟ ਨੰਬਰ ਬਾਈ ਬਲਰਾਮ ਦਾ ਨੋਟ ਕਰ ਲਓ, ਛਿਆਨਵੇਂ ਚਾਰ ਸੌ ਅਠਾਹਠ ਸਤਾਨਵੇਂ ਚਾਰ ਸੌ ਤਿੰਨ ਤੇ ਦੂਜਾ ਨੰਬਰ ਹੈਗਾ ਬਾਈ jotnumberdaar ਦਾ ਛਿਆਨਵੇਂ ਚਾਰ ਸੌ ਪੰਜ ਵੀਹ ਹਜ਼ਾਰ। ਦੋਨਾਂ ਨੰਬਰਾਂ 'ਚੋਂ ਜਿਹੜੇ ਤੇ ਮਰਜ਼ੀ ਕਾਲ ਕਰ ਲਿਓ। ਬਾਈ ਦੇ ਪਿੰਡ ਖਾਈ ਜਾ ਕੇ ਤੁਸੀਂ ਇਹ ਘੋੜੀ ਨੁਕਰੀ ਦੇਖ ਸਕਦੇ ਹੋ ਤੇ ਜਾਂ ਇਹ ਜਿਹਨੇ ਮਾਰਵਾੜੀ ਬਛੇਰੀ ਖਰੀਦਣੀ ਆ ਉਹ ਵੀ ਦੇਖ ਸਕਦੇ ਹੋ। ਤੇ ਬਛੇਰੀ ਦੇਖੋ, ਅੱਠ ਮਹੀਨੇ ਉਮਰ ਦੇ ਵਿੱਚ ਆਪਦੀ ਮਾਂ ਦੇ ਨੇੜੇ ਤੇੜੇ ਹੋਈ ਖੜੀ ਆ। ਲੈਂਥ ਚੈੱਕ ਕਰ ਲਓ ਇਹਦੀ, ਬਾਡੀ ਚੈੱਕ ਕਰ ਲਓ, ਪਿੱਠ ਪੁੜਾ ਦੇਖੋ, ਬਣਤਰਾਂ ਦੀ ਬਹੁਤ ਜ਼ਿਆਦਾ ਚੰਗੀ ਆ। ਬਰੀਡਿੰਗ ਕਰਾਉਂਦੇ ਆ ਬਾਈ ਵਰਗੇ ਘੋੜੀਆਂ ਤੋਂ, ਕੋਈ ਬਾਹਲਾ ਵਪਾਰ ਵਪੂਰ ਦਾ ਕੰਮ ਹੈ ਨਹੀਂ। ਤੇ ਫੋਨ ਕਰ ਲਿਓ ਬਾਈ ਚਾਹੇ ਬਲਰਾਮ ਨੂੰ ਜਾਂ jotnumberdaar ਨੂੰ। ਜਿਹੜਾ ਕੋਈ ਸੈੱਟ ਖਰੀਦਣਾ ਚਾਹੁੰਦਾ ਹੋਇਆ ਇਹ ਨੁਕਰੀ ਘੋੜੀ ਤੇ ਮਾਰਵਾੜੀ ਬਛੇਰੀ, ਤਾਂ ਦੋਨਾਂ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ, ਕੱਲੀ ਕੱਲੀ ਵੀ ਖਰੀਦ ਸਕਦੇ ਹੋ। ਘੋੜੀ ਇਹ ਆ ਜਿਹੜੀ ਨੁਕਰੀ ਆ, ਰਾਈਡਿੰਗ ਦੀ ਵੀ ਚੰਗੀ ਆ, ਸੋਹਣਾ ਤੋਰਾ ਤੁਰਦੀ ਆ। ਸੋ ਦੋਵੇਂ ਜਾਨਵਰ ਸਾਫ ਸੁਥਰੇ ਆ ਮਿੱਤਰੋ, ਫੋਨ ਕਰ ਕਰ ਲਿਓ। ਰੇਟ ਦੀ ਜਿਹੜੀ ਗੱਲਬਾਤ ਆ ਤੁਹਾਡੇ ਨਾਲ ਫੋਨ ਤੇ ਹੋਊਗੀ, ਤੇ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ।